ਅਸਲਾਮ ਅਲੈਕੁਮ।
ਮੈਂ ਉਮੀਦ ਕਰਨੀ ਆਂ ਤੁਸੀਂ ਸਾਰੇ ਠੀਕ ਠਾਕ, ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ ਚ ਹੋਵੋਗੇ।
ਵੀਰੋ, ਸੰਤ ਮਸਕੀਨ ਜੀ ਦੀ ਅੱਜ ਦੀ ਕਥਾ ਵੀ ਬਹੁਤ ਸ਼ਾਨਦਾਰ ਹੈ, ਜਿਹਦੇ ਵਿੱਚ ਉਹ ਦੱਸਦੇ ਪਏ ਨੇ ਕਿ ਕੁਛ ਮਨੁੱਖ ਇਨਸਾਨ ਪਸ਼ੂਆਂ ਤਰ੍ਹਾਂ, ਪਰਿੰਦਿਆਂ ਤਰ੍ਹਾਂ ਆਪਣੀ ਜ਼ਿੰਦਗੀ ਗੁਜ਼ਾਰਦੇ ਪਏ ਨੇ, ਅੰਧੇਰੇ ਦੇ ਵਿੱਚ ਆਪਣੀ ਜ਼ਿੰਦਗੀ ਗੁਜ਼ਾਰਦੇ ਪਏ ਤੇ ਉਹਨਾਂ ਦੇ ਦਿਲ ਬਹੁਤ ਹੀ ਕਠੋਰ ਤੇ ਬਹੁਤ ਸਖਤ ਹੋ ਗਏ ਨੇ। ਇਹ ਕਥਾ ਬਹੁਤ ਹੀ ਸ਼ਾਨਦਾਰ ਹੈ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਕਥਾ। ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ,
ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤਾਂ ਆਪਾਂ ਚੱਲਦੇ ਹਾਂ ਦੀ ਕਥਾ।
ਸਾਹਿਬ ਜੀ ਦਾ ਵਾਕ ਮੈਂ ਤੁਹਾਡੇ ਸਾਹਮਣੇ ਰੱਖਾਂ। ਵਾਏ ਬਰ ਨਫਸੇ ਕਿ ਬੇਹੂਦਾ
ਸੰਤ ਮਸਕੀਨ ਜੀ ਕਥਾ ਇੰਨਾ ਕਿਉਂ ਜ਼ਰੂਰੀ ਹੈ? ਗੋ।
ਅਲਗਿਆਜ਼ ਅਜ਼ ਗਫਲਤੇ ਮਾ ਅਲਗਿਆਜ਼। ਐ ਮੇਰੇ ਪਾਤਸ਼ਾਹ, ਜਿਹੜਾ ਦਮ ਪ੍ਰਭੂ ਦੀ ਯਾਦ ਤੋਂ ਬਿਨਾਂ ਲੰਘ ਜਾਂਦਾ ਹੈ, ਉਸ ਗੁਜ਼ਰੇ ਹੋਏ ਦਮ ਦਾ ਮੈਨੂੰ ਅਫਸੋਸ ਬੜਾ ਹੁੰਦਾ ਹੈ, ਪਸ਼ਚਾਤਾਪ ਬੜਾ ਹੁੰਦਾ ਹੈ, ਤੇ ਮੈਂ ਕਿਸੇ ਕੀਮਤ ਨਾਲ ਵੀ ਉਸ ਦਮ ਨੂੰ ਲਿਆ ਨਹੀਂ ਸਕਦਾ। ਉਹ ਵਿਅਰਥ ਚਲਾ ਜਾਂਦਾ ਹੈ, ਅਜਾਈਂ ਚਲਾ ਜਾਂਦਾ ਹੈ। ਦਮ ਤੇ ਮੁਫਤ ਦੇ ਚ ਮਿਲੇ ਨੇ, ਜੀਵਨ ਤੇ ਮੁਫਤ ਦੇ ਚ ਮਿਲੇ, ਹੱਥ ਪੈਰ ਤੇ ਮੁਫਤ ਦੇ ਚ ਮਿਲੇ ਨੇ, ਪਰ ਇਹਨਾਂ ਹੱਥਾਂ ਪੈਰਾਂ ਨੇ, ਇਹਨਾਂ ਦਮਾਂ ਨੇ, ਇਸ ਜੀਵਨ ਨੇ ਜੋ ਮਿਹਨਤ ਕਰਕੇ ਸੰਗ੍ਰਹਿ ਕੀਤਾ ਹੈ, ਮਨੁੱਖ ਉਸ ਦੀ ਕਦਰ ਕਰਦਾ ਹੈ। ਉਹਦੇ ਚ ਘਾਟ ਪੈ ਜਾਏ, ਅਫਸੋਸ ਹੋ ਜਾਂਦਾ ਹੈ। ਦਮ ਰੋਜ਼ ਘਟਦੇ ਜਾ ਰਹੇ ਨੇ, ਕੋਈ ਅਫਸੋਸ ਨਹੀਂ। ਛਿਨ ਛਿਨ ਅਉਧ ਬਿਆਤ ਹੈ, ਫੂਟੇ ਘਟ ਜਿਉ ਪਾਨੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਕਰਤੇ ਦੀ ਕ੍ਰਿਤ ਦੇ ਵਿੱਚੋਂ ਮਨੁੱਖ ਅਸ਼ਰਫੁਲ ਮਖਲੂਕਾਤ ਹੈ, ਲੇਕਿਨ ਸਾਹਿਬ ਕਹਿੰਦੇ ਨੇ, ਇਹ ਮਨੁੱਖ ਵੀ ਦੋ ਹਿੱਸਿਆਂ ਦੇ ਵਿੱਚ ਤਕਸੀਮ ਹੁੰਦੇ ਨੇ, ਚਾਨਣ ਪੱਖ ਦੇ ਵਿੱਚ, ਹਨੇਰੇ ਪੱਖ ਦੇ ਵਿੱਚ। ਪਸ਼ੂ ਸਾਰਾ ਹਨੇਰੇ ਪੱਖ ਦੇ ਵਿੱਚ ਜੀ ਰਿਹਾ ਹੈ, ਪੰਛੀ ਹਨੇਰੇ ਪੱਖ ਦੇ ਵਿੱਚ ਨੇ, ਬਨਸਪਤੀ ਵੀ ਅੰਧੇਰੇ ਤੇ, ਭਾਵ ਅਗਿਆਨ ਦੇ ਚ ਹੈ। ਅਗਿਆਨ ਮਾਨਸਿਕ ਤਲ ਦਾ ਅੰਧੇਰਾ ਹੈ, ਅੰਧਕਾਰ ਹੈ। ਕੱਲ੍ਹ ਜੋ ਪੌੜੀ ਆਪਨੇ ਸਰਵਨ ਕੀਤੀ, ਮੈਂ ਥੋੜ੍ਹਾ ਜਿਹਾ ਦੁਹਰਾ ਰਿਹਾ। ਅਸੰਖ ਮੂਰਖ ਅੰਧ ਘੋਰ, ਜੀਵਨ ਅੰਧਕਾਰਮਈ। ਅੰਧੇਰਾ ਕਰੀਬਨ ਕਰੀਬਨ ਇੱਕੋ ਜਿਹਾ ਹੈ। ਅੰਧੇਰੇ 'ਚ ਪਸ਼ੂ ਜੀ ਰਿਹਾ, ਅੰਧੇਰੇ 'ਚ ਮਨੁੱਖ ਜੀ ਰਿਹਾ, ਮਾਨਸਿਕ ਤਲ ਤੇ ਦੋਵੇਂ ਇੱਕੋ ਕੁਛ ਨੇ, ਕੋਈ ਫਰਕ ਨਹੀਂ ਹੈ। ਰੋਸ਼ਨੀ 'ਚ ਫਰਕ ਆਉਂਦਾ ਹੈ। ਚਾਨਣੀ ਰਾਤ ਹੋਵੇਗੀ, ਫਿਰ ਦਿਨ ਹੋਵੇਗਾ, ਫਿਰ ਦਿਨ ਦੇ ਵਿੱਚ ਵੀ ਦੁਪਹਿਰੀ ਹੋਵੇਗੀ, ਪ੍ਰਭਾਤ ਹੈ, ਸੰਧਿਆ ਦਾ ਸਮਾਂ ਹੈ, ਫਿਰ ਨਿਰੋਲ ਨਿਰਪੱਖ ਸੂਰਜ ਹੈ।
ਤੋ ਮੈਂ ਅਰਜ਼ ਕਰਾਂ, ਕੋਈ ਇਸ ਤਰ੍ਹਾਂ ਜੀਵਦਾ ਜਿਵੇਂ ਚਾਨਣੀ ਰਾਤ, ਹਲਕੀ ਹਲਕੀ ਚਾਨਣੀ ਹੋ ਗਈ ਹੈ, ਕੁਝ ਸਮਝ ਪੈ ਗਈ ਹੈ, ਕੁਝ ਦਿਸਣ ਲੱਗ ਪਿਆ ਹੈ, ਕੁਝ ਜੀਵਨ ਦੀ ਅਹਿਮੀਅਤ ਦਾ ਪਤਾ ਚੱਲ ਗਿਆ ਹੈ, ਕੁਝ ਗੁਰੂ ਦੇ ਸ਼ਬਦਾਂ ਦੇ ਰਸ ਦਾ ਪਤਾ ਚੱਲ ਗਿਆ ਹੈ, ਕੁਝ ਧਰਮ ਦਾ ਥੋੜਾ ਬਹੁਤ ਬੋਧ ਹੋ ਗਿਆ ਹੈ, ਪਰ ਬਹੁਤਾ ਨਹੀਂ। ਬਿਲਕੁਲ। ਮਿੱਠੀ ਹਲਕੀ ਜਿਹਾ ਰੋਸ਼ਨੀ। ਪਰ ਕਿਸੇ ਦੀ ਜ਼ਿੰਦਗੀ ਤੇ ਪ੍ਰਭਾਤ ਹੋ ਗਈ ਹੈ, ਦਿਨ ਹੋ ਗਿਆ ਹੈ, ਚਾਨਣਾ ਹੋ ਗਿਆ ਹੈ, ਪਰ ਕਿਸੇ ਦੀ ਜ਼ਿੰਦਗੀ ਤੇ ਐਨ ਭਰੀ ਦੁਪਹਿਰੀ ਪੂਰਨ ਚਾਨਣਾ ਹੋ ਗਿਆ ਹੈ। ਤੇ ਕੁਝ ਤੇ ਐਸੇ ਬਣ ਗਏ ਜਿਵੇਂ ਸੂਰਜ, ਪਰਮਾਤਮਾ ਹੀ ਹੋ ਗਏ, ਸੂਰਜ ਹੀ ਹੋ ਗਏ, ਪਰਮਾਤਮਾ ਵਰਗੇ ਹੋ ਗਏ। ਚਾਨਣੇ 'ਚ ਫਰਕ ਹੈ ਕਿ ਜਿਤਨੀ ਇੱਥੇ ਰੋਸ਼ਨੀ ਹੈ, ਹੋਰ ਕੀਤੀ ਜਾ ਸਕਦੀ ਹੈ, ਹੋਰ ਵਧਾਇਆ ਜਾ ਸਕਦਾ ਹੈ। ਅੰਧੇਰਾ ਇੱਕੋ ਹੀ ਜਿਹਾ ਹੈ। ਅੰਧਕਾਰ ਦੇ ਵਿੱਚ ਪਸ਼ੂ ਜੀ ਰਹੇ ਨੇ, ਅੰਧਕਾਰ ਦੇ ਵਿੱਚ ਬਨਸਪਤੀ ਜੀ ਰਹੀ ਹੈ, ਅੰਧਕਾਰ ਦੇ ਵਿੱਚ ਅਗਰ ਮਨੁੱਖ ਜੀ ਰਿਹਾ ਹੈ, ਤਾਂ ਮਾਨਸਿਕ ਤਲ ਤੇ ਮਨੁੱਖ ਤੇ ਪਸ਼ੂਆਂ 'ਚ ਕੋਈ ਅੰਤਰਾ ਨਹੀਂ ਹੋਵੇਗਾ, ਕੋਈ ਅੰਤਰਾ ਨਹੀਂ ਹੋਵੇਗਾ। ਰੰਗ ਰੂਪ ਦਾ ਅੰਤਰਾ ਹੋਵੇਗਾ ਥੋੜਾ ਜਿਹਾ, ਰਹਿਣ ਸਹਿਣ ਦਾ ਅੰਤਰਾ ਹੋਵੇਗਾ, ਮਾਨਸਿਕ ਤਲ ਦਾ ਕੋਈ ਅੰਤਰਾ ਨਹੀਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਸੰਸਕ੍ਰਿਤੀ ਸ਼ਲੋਕ, ਆਪ ਫਰਮਾਨ ਕਰਦੇ ਨੇ, ਉਦਿਆਨ ਬਸਨੰ ਸੰਸਾਰੰ ਸਨਬੰਧੀ ਸੁਆਨ ਸਿਆਲ ਖਰੇ। ਐ ਬੰਦੇ, ਤੈਨੂੰ ਪਤਾ ਹੈ ਤੇਰੇ ਸੰਬੰਧੀ ਕੌਣ ਨੇ? ਅਚੇਤ ਮਨੁੱਖਾਂ ਦੇ ਸੰਬੰਧੀ ਕੌਣ ਨੇ? ਗੁਰੂ ਅਰਜਨ ਦੇਵ ਜੀ ਮਹਾਰਾਜ ਸਾਡੇ ਸੰਬੰਧੀਆਂ ਦੀ ਜਾਣਕਾਰੀ ਕਰਨ ਦੇ ਨੇ। ਤੇ ਸੰਬੰਧੀ ਉਸ ਨੂੰ ਕਹਿੰਦੇ ਨੇ ਜਿਸ ਨਾਲ ਸੰਬੰਧ ਹੈ। ਤੇ ਸੰਬੰਧ ਦੋ ਤਰ੍ਹਾਂ ਦੇ ਹੁੰਦੇ ਨੇ, ਜਿਸ ਨਾਲ ਵਿਚਾਰ ਮੇਲ ਖਾਂਦੇ ਨੇ, ਜਿਸ ਨਾਲ ਤਰਜ਼ੇ ਜ਼ਿੰਦਗੀ ਮੇਲ ਖਾਂਦੀ ਹੈ, ਜਿਸ ਨਾਲ ਸੋਚਣੀ ਮੇਲ ਖਾਂਦੀ ਹੈ, ਸੰਬੰਧ। ਤੇ ਜਿਸ ਨਾਲ ਖੂਨ ਮੇਲ ਖਾਂਦਾ ਹੈ, ਸੰਬੰਧ। ਪਸ਼ੂ ਦੀ ਤਰਜ਼ੇ ਜ਼ਿੰਦਗੀ ਨਾਲ ਬਹੁਤ ਸਾਰੇ ਮਨੁੱਖਾਂ ਦੀ ਤਰਜ਼ੇ ਜ਼ਿੰਦਗੀ ਮੇਲ ਖਾਂਦੀ ਹੈ, ਭਾਵੇਂ ਖੂਨ ਮੇਲ ਨਹੀਂ ਖਾਂਦਾ, ਰੰਗ ਰੂਪ ਮੇਲ ਨਹੀਂ ਖਾਂਦਾ, ਨਸਲ ਮੇਲ ਨਹੀਂ ਖਾਂਦੀ। ਸਾਹਿਬ ਕਹਿੰਦੇ ਨੇ, ਉਦਿਆਨ ਬਸਨੰ ਸੰਸਾਰੰ ਸਨਬੰਧੀ ਸੁਆਨ ਸਿਆਲ ਖਰੇ।
ਐ ਅਚੇਤ ਮਨੁੱਖ, ਪਤਾ ਹੈ ਤੇਰੇ ਸੰਬੰਧੀ ਕੌਣ ਨੇ? ਸੁਆਨ, ਕੁੱਤੇ। ਗੁਸਤਾਖੀ ਮਾਫ, ਸ਼ਬਦ ਹੈ ਸੰਸਕ੍ਰਿਤੀ ਸ਼ਲੋਕ, ਮਹੱਲਾ ਪੰਜਵਾਂ, ਗੁਰੂ ਅਰਜਨ ਦੇਵ ਜੀ। ਨਾ ਹੁੰਦੇ ਬੋਲ ਤੇ ਮੇਰੇ ਕੋਲ ਕਹਿਣ ਦੀ ਹਿੰਮਤ ਨਹੀਂ ਸੀ। ਸੰਬੰਧੀ ਸੁਆਨ ਸਿਆਲ ਖਰੇ। ਕੌਣ ਨੇ ਤੇਰੇ ਸੰਬੰਧੀ? ਕੁੱਤੇ, ਸਿਆਲ ਗਿੱਦੜ, ਖਰੇ ਖੋਤੇ। ਇਹ ਸੰਬੰਧੀ ਨੇ। ਤੇ ਜੇ ਅਸੀਂ ਕਹੀਏ, ਹੇ ਗੁਰੂ ਅਰਜਨ ਦੇਵ ਜੀ, ਇਹ ਤੇ ਸਾਡੀ ਤੋਹੀਨ ਹੈ, ਇਹ ਤੇ ਮਨੁੱਖਤਾ ਦੀ ਤੋਹੀਨ ਹੈ। ਮਨੁੱਖ ਅਸ਼ਰਫੁਲ ਮਖਲੂਕਾਤ, ਮਨੁੱਖ ਇਸ ਧਰਤੀ ਦਾ ਸਰਦਾਰ, ਚੰਗੇ ਭਲੇ ਨੇ ਸਾਡੇ ਸੰਬੰਧੀ। ਮੈਂ ਫਿਰ ਅਰਜ਼ ਕਰਾਂ, ਸੰਬੰਧੀ ਦੋ ਤਰ੍ਹਾਂ ਦੇ। ਇੱਕ ਤੇ ਜਿਨ੍ਹਾਂ ਨਾਲ ਖੂਨ ਮੇਲ ਖਾਂਦਾ ਹੈ, ਉਹ ਪ੍ਰਣਾਲੀਆਂ ਤਿੰਨ ਨੇ, ਨਾਨਕੇ, ਦਾਦਕੇ, ਸਹੁਰੇ, ਇਹ ਕੋਈ ਖਾਸ ਨਹੀਂ ਹੈ। ਇੱਕ ਉਹ ਜਿਨ੍ਹਾਂ ਨਾਲ ਵਿਚਾਰ ਮੇਲ ਖਾਂਦੇ ਨੇ, ਸੋਚਣੀ ਮੇਲ ਖਾਂਦੀ ਹੈ, ਤਰਜ਼ ਜ਼ਿੰਦਗੀ ਮੇਲ ਖਾਂਦੀ ਹੈ, ਇੱਕ ਉਹ ਨੇ ਸੰਬੰਧੀ। ਇੱਕ ਨਾਲ ਮੇਰਾ ਸੁਭਾਅ ਮੇਲ ਖਾਂਦਾ ਹੈ, ਉਹ ਸੰਬੰਧੀ ਹੈ। ਇੱਕ ਨਾਲ ਮੇਰਾ ਖੂਨ ਮੇਲ ਖਾਂਦਾ ਹੈ, ਖੂਨ ਦਾ ਰਿਸ਼ਤਾ ਹੈ, ਸੁਭਾਅ ਤੇ ਨਹੀਂ ਮਿਲਦਾ ਉਹਦੇ ਨਾਲ, ਮੇਰਾ ਸੁਭਾਅ ਤੇ ਨਹੀਂ ਮਿਲਦਾ, ਮੇਰੇ ਵਿਚਾਰ ਤੇ ਨਹੀਂ ਮਿਲਦੇ, ਮੇਰੀ ਸੋਚਣੀ ਤੇ ਨਹੀਂ ਮਿਲਦੀ, ਖੂਨ ਮੇਲ ਖਾਂਦਾ ਹੈ। ਨਾਨਕਿਆਂ ਚ ਹੋਵੇਗਾ, ਦਾਦਕਿਆਂ ਚ ਹੋਵੇਗਾ, ਸਹੁਰਿਆਂ ਚ ਹੋਵੇਗਾ, ਮੇਲ ਖਾਂਦਾ ਹੈ। ਪਰ ਸੁਭਾਅ ਮੇਲ ਨਹੀਂ ਖਾਂਦਾ। ਇਹ ਸਰੀਰ ਦਾ ਸੰਬੰਧ, ਮਾਨਸਿਕ ਸੰਬੰਧ, ਅੰਦਰੂਨੀ ਸੰਬੰਧ। ਅਸਲੀ ਸੰਬੰਧੀ ਉਹ ਹੈ ਜਿਸ ਨਾਲ ਮਨ ਮੇਲ ਖਾਂਦਾ ਹੈ, ਜਿਸ ਨਾਲ ਅੰਦਰੂਨੀ ਦੁਨੀਆ ਮੇਲ ਖਾਂਦੀ ਹੈ, ਬਸ ਉਹੀ ਸੰਬੰਧੀ ਹੈ, ਬਾਕੀ ਨਹੀਂ ਹੈ। ਬਾਕੀ ਸਭ ਕੰਮ ਚਲਾਊ ਨੇ, ਬਾਕੀ ਸਭ ਠੋਸ ਮੋਟਾ ਰਿਸ਼ਤਾ ਹੈ। ਖੂਨ ਦਾ ਰਿਸ਼ਤਾ ਕੋਈ ਖਾਸ ਨਹੀਂ ਹੈ। ਮੈਂ ਸ਼ਾਇਦ ਆਪ ਜੀ ਦੇ ਸਾਹਮਣੇ ਕਈ ਦਫਾ ਅਰਜ਼ ਕੀਤੀ ਹੈ, ਖੂਨ ਤੇ ਪ੍ਰਹਿਲਾਦ ਹਰਨਾਕਸ਼ ਦਾ ਇੱਕੋ ਹੀ ਸੀ, ਪਿਓ ਪੁੱਤਰ ਇੱਕ ਦੂਜੇ ਦੇ ਜਾਨੀ ਵੈਰੀ। ਖੂਨ ਸ਼ਾਹਜਹਾਂ ਤੇ ਔਰੰਗਜ਼ੇਬ ਦਾ ਇੱਕੋ ਹੀ ਸੀ। ਔਰੰਗਜ਼ੇਬ ਨੇ ਆਪਣੇ ਪਿਓ ਨੂੰ ਜੇਲ੍ਹ 'ਚ ਪਾਇਆ, ਹਰਨਾਕਸ਼ ਨੇ ਆਪਣੇ ਪੁੱਤਰ ਨੂੰ ਜੇਲ੍ਹ 'ਚ ਪਾਇਆ। ਔਰੰਗਜ਼ੇਬ ਨੇ ਆਪਣੇ ਪਿਓ ਨੂੰ ਤੜਪਾ ਕੇ ਮਾਰਿਆ, ਹਰਨਾਕਸ਼ ਆਪਣੇ ਬੱਚੇ ਨੂੰ ਤੜਪਾ ਰਿਹਾ ਹੈ। ਖੂਨ ਦਾ ਰਿਸ਼ਤਾ ਕੀ ਹੁੰਦਾ? ਕੁਝ ਵੀ ਨਹੀਂ ਹੁੰਦਾ। ਭਰਾ ਭਰਾ ਵਿੱਚ ਤਨਾਜ਼ੇ ਦੇਖੇ ਗਏ ਨੇ, ਮੁਕੱਦਮੇਬਾਜ਼ੀ ਦੇਖੀ ਗਈ ਹੈ, ਲੜਾਈ ਝਗੜੇ ਦੇਖੇ ਗਏ ਨੇ, ਖੂਨ ਖਰਾਬੇ ਦੇਖੇ ਗਏ ਨੇ। ਔਰੰਗਜ਼ੇਬ ਨੇ ਆਪਣੇ ਤਿੰਨੇ ਭਰਾ ਕਤਲ ਕੀਤੇ। ਖੂਨ ਦਾ ਰਿਸ਼ਤਾ ਕੀ ਹੁੰਦਾ? ਕੁਝ ਵੀ ਨਹੀਂ ਹੈ। ਖੂਨ ਬਾਬਾ ਪ੍ਰਿਥੀ ਚੰਦ ਤੇ ਗੁਰੂ ਅਰਜਨ ਦੇਵ ਜੀ ਦਾ ਇੱਕੋ ਸੀ। ਸਾਰੀ ਜ਼ਿੰਦਗੀ ਬਾਬਾ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਜੀ ਨਾਲ ਵੈਰ ਕਮਾਂਦਾ ਰਿਹਾ। ਖੂਨ ਦਾ ਰਿਸ਼ਤਾ ਕੀ ਹੁੰਦਾ? ਕੁਝ ਵੀ ਨਹੀਂ ਹੈ।
ਚਲੋ, ਇਸ ਸੰਬੰਧ ਵਿੱਚ ਮੈਂ ਤੁਹਾਨੂੰ ਭਾਈ ਗੁਰਦਾਸ ਜੀ ਦਾ ਇੱਕ ਸਵਈਆ ਸਰਵਣ ਕਰਾ ਦਿਆਂ। ਭਾਈ ਸਾਹਿਬ ਮੋਹਰ ਲਾ ਦਿੰਦੇ ਨੇ ਇਸ ਗੱਲ ਤੇ। ਭਾਈ ਸਾਹਿਬ ਭਾਈ ਗੁਰਦਾਸ ਜੀ, ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸਜਨ ਕੁਟੰਬ ਸੁਤ ਬਾਂਧਵ ਨਾ ਭਰਾਤਾ ਹੈ। ਦਾਦਕਿਆਂ ਦਾ ਰਿਸ਼ਤਾ, ਪਿਤਾ, ਪਿਤਾ ਦਾ ਪਿਤਾ, ਦਾਦਾ, ਦਾਦੇ ਦਾ ਪਿਤਾ, ਪਰਦਾਦਾ। ਫਿਰ ਇਸੇ ਤਰੀਕੇ ਨਾਲ ਪੁੱਤਰ ਹੋ ਗਏ, ਪੋਤਰੇ ਹੋ ਗਏ, ਭਤੀਜੇ ਹੋ ਗਏ, ਚਾਚੇ ਤਾਏ ਹੋ ਗਏ, ਸਭ ਦਾਦਕਿਆਂ ਦਾ ਰਿਸ਼ਤਾ ਗਿਣਿਆ ਜਾਂਦਾ ਹੈ। ਇਹ ਦਾਦਕਿਆਂ ਦੀ ਪ੍ਰਣਾਲੀ। ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸਜਨ ਕੁਟੰਬ ਸੁਤ ਬਾਂਧਵ ਨਾ ਭਰਾਤਾ ਹੈ। ਇਹ ਰਿਸ਼ਤਾ ਪਿਓ ਤੋਂ ਚੱਲਦਾ ਹੈ ਦਾਦਕਿਆਂ ਦਾ। ਦੂਜਾ ਰਿਸ਼ਤਾ ਮਾਂ ਤੋਂ ਚੱਲਦਾ ਹੈ ਨਾਨਕਿਆਂ ਦਾ। ਨਹੀਂ ਨਨਸਾਰ ਮਾਤਾ ਪਰਮਾਤਾ ਬ੍ਰਿਧ ਮਾਤਾ ਮਾਮੀ ਮਾਮੂ ਮਾਸੀ ਮੌਸਾ ਬਿਬਿਧ ਬਿਖਿਆਤਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ, ਮਾਂ, ਮਾਂ ਦੀ ਮਾਂ, ਨਾਨੀ, ਫਿਰ ਉਹਦੀ ਮਾਂ, ਪੜਨਾਨੀ, ਮਾਮੇ, ਮਾਮੀਆਂ, ਮਾਸੀਆਂ ਇਤਿਆਦਿਕ। ਇਹ ਜੋ ਅਨੇਕਾਂ ਤਰ੍ਹਾਂ ਦੇ ਨਾਨਕਿਆਂ ਦੇ ਰਿਸ਼ਤੇ ਕਹੇ ਜਾਂਦੇ ਨੇ, ਭਾਈ ਸਾਹਿਬ ਕਹਿੰਦੇ ਨੇ, ਨਹੀਂ ਨਨਸਾਰ ਮਾਤਾ ਪਰਮਾਤਾ ਬ੍ਰਿਧ ਮਾਤਾ ਮਾਮੀ ਮਾਮੂ ਮਾਸੀ ਮੌਸਾ ਬਿਬਿਧ ਬਿਖਿਆਤਾ ਹੈ। ਨਹੀਂ ਸਸੁਰਾਰ, ਪਤਨੀ ਤੋਂ ਇੱਕ ਰਿਸ਼ਤਾ ਚੱਲਦਾ ਹੈ ਸਹੁਰਿਆਂ ਦਾ, ਪਤੀ ਤੋਂ ਇੱਕ ਰਿਸ਼ਤਾ ਚੱਲਦਾ ਹੈ ਸਹੁਰਿਆਂ ਦਾ। ਨਹੀਂ ਸਸੁਰਾਰ ਸਾਸ ਸੁਸਰ ਸਾਰੋ ਓਸਾਰੀ, ਨਹੀਂ ਬ੍ਰਿਤੀਸਰ ਜਾਚਕ ਓ ਨਾ ਦਾਤਾ ਹੈ। ਅਸਨ ਬਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ, ਜੈਸੇ ਗੁਰ ਸਿੱਖ ਸਾਧ ਸੰਗਤ ਕੋ ਨਾਤਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਸਿੱਖ ਤੇ ਗੁਰੂ ਦਾ ਜੋ ਰਿਸ਼ਤਾ ਹੈ, ਸਿੱਖ ਤੇ ਸਤਸੰਗ ਦਾ ਜੋ ਰਿਸ਼ਤਾ ਹੈ, ਮੈਂ ਇਸ ਰਿਸ਼ਤੇ ਤੋਂ ਸਾਰੇ ਰਿਸ਼ਤੇ ਕੁਰਬਾਨ ਕਰਦਾ, ਸਹੁਰਿਆਂ ਦੇ, ਨਾਨਕਿਆਂ ਦੇ, ਦਾਦਕਿਆਂ ਦੇ। ਇਹ ਕੀ ਹੁੰਦੇ ਨੇ? ਕੁਝ ਵੀ ਨਹੀਂ। ਕੀ ਹੁੰਦਾ ਖੂਨ ਦਾ ਰਿਸ਼ਤਾ? ਸੁਭਾਅ ਤੇ ਮੇਲ ਨਹੀਂ ਖਾਂਦਾ। ਕੀ ਹੋ ਗਿਆ ਖੂਨ ਦਾ ਰਿਸ਼ਤਾ? ਵਿਚਾਰ ਤੇ ਮੇਲ ਨਹੀਂ ਖਾਂਦੇ, ਦਿਲ ਤੇ ਕਦੀ ਨੇੜੇ ਗਿਆ ਹੀ ਨਹੀਂ ਉਸਦੇ। ਕੋਲ ਵੀ ਬੈਠੇ ਆਂ ਤਾਂ ਵੀ ਦੂਰੀ, ਤਾਂ ਵੀ ਦੂਰੀ। ਸੁਭਾਅ ਨਹੀਂ ਮੇਲ ਖਾਂਦਾ, ਵਿਚਾਰ ਨਹੀਂ ਮੇਲ ਖਾਂਦੇ। ਯਕੀਨ ਜਾਣੋ, ਕਈ ਦਫਾ ਇੱਕ ਘਰ ਦੇ ਵਿੱਚ 10 ਮੈਂਬਰ ਰਹਿ ਰਹੇ ਨੇ, ਭਾਵੇਂ ਇੱਕ ਘਰ ਦੇ ਵਿੱਚ ਰਹਿ ਰਹੇ ਨੇ, ਕਈ ਦਫਾ ਇੰਜ ਲੱਗਦਾ ਜਿਵੇਂ 10 ਘਰਾਂ 'ਚ ਰਹਿ ਰਹੇ ਨੇ। ਬੜੀ ਦੂਰੀ ਹੈ, ਬੜੀ ਦੂਰੀ। ਸੁਭਾਅ ਨਹੀਂ ਮੇਲ ਖਾਂਦੇ, ਵਿਚਾਰ ਨਹੀਂ ਮੇਲ ਖਾਂਦੇ, ਅੰਦਰੂਨੀ ਦੁਨੀਆ ਤੇ ਜੋੜ ਨਹੀਂ ਖਾਂਦੀ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਇਹ ਦੋ ਪੌੜੀਆਂ, ਇੱਕ ਤਬਕਾ ਮਨੁੱਖਾਂ ਦਾ ਉਹ ਜਿਨ੍ਹਾਂ ਦਾ ਪਰਮਾਤਮਾ ਨਾਲ ਸੁਭਾਅ ਮੇਲ ਖਾਂਦਾ ਹੈ। ਅਸੰਖ ਜਪ, ਅਸੰਖ ਭਾਉ, ਚਾਨਣ ਪੱਖ। ਤੇ ਪਰਮਾਤਮਾ ਨਾਲ ਕੀ ਖੂਨ ਦਾ ਰਿਸ਼ਤਾ? ਉਹ ਤੇ ਨਿਰਾਕਾਰ ਹੈ, ਉਹਦਾ ਤੇ ਕੋਈ ਆਕਾਰ ਨਹੀਂ। ਸਾਰੇ ਦਾ ਸਾਰਾ ਆਕਾਰ ਨਿਰਾਕਾਰ ਤੋਂ ਆਉਂਦਾ ਹੈ। ਤੇ ਜਦ ਨਿਰਾਕਾਰ ਤੋਂ ਆਉਂਦਾ ਹੈ ਤੇ ਉਹਦੇ ਕੋਲ ਕੀ ਖੂਨ ਤੇ ਕੀ ਖੂਨ ਦਾ ਰਿਸ਼ਤਾ ਪਰਮਾਤਮਾ ਨਾਲ ਜੋੜੋਗੇ? ਗੁਰੂ ਨਿਰਾਕਾਰ, ਕੀ ਸ਼ਬਦ ਨਾਲ ਖੂਨ ਦਾ ਰਿਸ਼ਤਾ ਜੋੜੋਗੇ? ਪਰਮਾਤਮਾ ਨਾਲ ਕੀ ਖੂਨ ਦਾ ਰਿਸ਼ਤਾ ਜੋੜੋਗੇ? ਇਹ ਤੇ ਸੁਭਾਅ ਦਾ ਰਿਸ਼ਤਾ। ਜਿਸ ਦਿਨ ਮਨੁੱਖ ਦਾ ਸੁਭਾਅ ਪਰਮਾਤਮਾ ਵਰਗਾ ਹੋ ਜਾਂਦਾ ਹੈ, ਕਹਿੰਦੇ ਨੇ ਉਸੇ ਦਿਨ ਹੀ ਪਰਮਾਤਮਾ ਬਗਲਗੀਰ ਹੁੰਦਾ ਹੈ। ਕਬੀਰ ਨੇ ਸ਼ਰਤ ਲਾਈ ਹੈ, ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਹਰੀ ਦਾ ਭਗਤ ਐਸਾ ਚਾਹੀਦਾ ਹੈ ਜੈਸਾ ਕਿ ਹਰੀ ਹੈ, ਜੈਸਾ ਕਿ ਹਰੀ ਸਰੂਪ ਜੈਸਾ ਨਹੀਂ, ਜੈਸਾ ਕਿ ਹਰੀ ਸੁਭਾਅ ਜੈਸਾ। ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣ। ਇਤਨਾ ਹੀ ਉੱਚਾ ਕੋਈ ਹੋਵੇ ਜਿਤਨਾ ਉੱਚਾ ਸੁਭਾਅ ਪਰਮਾਤਮਾ ਦਾ ਹੈ। ਪਰਮਾਤਮਾ ਸਮਦ੍ਰਿਸ਼ਟ ਹੈ। ਅਗਰ ਮਨੁੱਖ ਵਿਤਕਰਿਆਂ ਦੇ ਵਿੱਚ ਜੀ ਰਿਹਾ ਤਾਂ ਪਰਮਾਤਮਾ ਨਾਲ ਕੋਈ ਸੰਬੰਧ ਨਹੀਂ। ਪਰਮਾਤਮਾ ਪ੍ਰੇਮ ਦਾ ਸਾਗਰ ਹੈ। ਅਗਰ ਮਨੁੱਖ ਨਫ਼ਰਤ ਤੇ ਘਿਰਣਾ ਚ ਜੀ ਰਿਹਾ, ਕੋਈ ਪਰਮਾਤਮਾ ਵਰਗਾ ਸੁਭਾਅ ਨਹੀਂ ਇਹਦੇ ਕੋਲ। ਪਰਮਾਤਮਾ ਦੇ ਚ ਦਇਆ ਹੈ ਔਰ ਇਹਦੇ ਚ ਕਠੋਰ ਹੈ, ਤਾਂ ਕੋਈ ਪਰਮਾਤਮਾ ਵਾਲਾ ਇਹਦੇ ਕੋਲ ਸੁਭਾਅ ਨਹੀਂ ਹੈ। ਪਰਮਾਤਮਾ ਨਿਰਵੈਰ ਹੈ, ਇਹ ਤੇ ਵੈਰ ਵਿਰੋਧ ਨਾਲ ਭਰਿਆ ਹੋਇਆ ਹੈ। ਸੁਭਾਅ ਮੇਲ ਨਹੀਂ ਖਾ ਰਿਹਾ। ਸਤਸੰਗ ਇਸ ਵਾਸਤੇ, ਕਥਾ ਕੀਰਤਨ ਇਸ ਵਾਸਤੇ ਸੁਣਨਾ ਹੈ, ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਜਪਣਾ ਹੈ, ਸਾਡਾ ਸੁਭਾਅ ਪਰਮਾਤਮਾ ਵਰਗਾ ਹੋ ਜਾਏ। ਔਰ ਜਿਸ ਦਾ ਸੁਭਾਅ ਪਰਮਾਤਮਾ ਵਰਗਾ ਹੋ ਜਾਂਦਾ ਹੈ, ਉਹ ਪਰਮਾਤਮਾ ਵਰਗਾ ਹੀ ਹੈ। ਹਰ ਕਾ ਭਗਤ ਸੋ ਹਰਿ ਹੀ ਜਿਹਾ, ਹਰੀ ਦਾ ਭਗਤ ਹਰੀ ਜੈਸਾ ਹੀ ਹੈ। ਹਰੀ ਦਾ ਸੰਤ ਹਰੀ ਜੈਸਾ ਹੀ ਹੈ, ਸੁਭਾਅ ਕਰਕੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਬਹੁਤੇ ਮਨੁੱਖਾਂ ਦਾ ਸੁਭਾਅ ਪਸ਼ੂਆਂ ਨਾਲ ਮੇਲ ਖਾਂਦਾ ਹੈ, ਅੰਧੇਰੇ 'ਚ ਜੀ ਰਹੇ ਨੇ। ਪਰਮਾਤਮਾ ਤੇ ਰੋਸ਼ਨੀ ਹੈ, ਚਾਨਣਾ ਹੈ। ਉਦਿਆਨ ਬਸਨੰ ਸੰਸਾਰੰ, ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ। ਜਿਸ ਦਿਨ ਮੈਂ ਪਾਤਸ਼ਾਹ ਦੇ ਸ਼ਲੋਕ ਪੜ੍ਹੇ ਸਨ, ਬਹੁਤ ਪੁਰਾਣੀ ਗੱਲ, ਤੇ ਇਹਦੀ ਗ੍ਰਾਮਰ ਮੈਂ ਪੜ੍ਹੀ, ਵਿਆਕਰਨ ਮੈਂ ਪੜ੍ਹਿਆ ਬਾਬਾ ਬਲਵੰਤ ਸਿੰਘ ਤੋਂ। ਹੈਰਾਨ ਹੋਇਆ, ਮੈਂ ਕਿਹਾ, ਸਤਿਗੁਰ ਮਨੁੱਖਤਾ ਦੀ ਤੋਹੀਨ ਨਹੀਂ ਕਰ ਰਹੇ? ਇਹ ਬੰਦਾ ਤੇ ਅਸ਼ਰਫੁਲ ਮਖਲੂਕਾਤ ਹੈ, ਮਨੁੱਖ ਤੇ ਧਰਤੀ ਦਾ ਸਰਦਾਰ ਹੈ, ਤੇ ਸਤਿਗੁਰ ਕਹਿ ਰਹੇ ਨੇ ਇਹਦੇ ਸੰਬੰਧੀ ਕੁੱਤੇ ਨੇ, ਗਿੱਦੜ ਨੇ, ਖੋਤੇ ਨੇ।
ਮੇਰੇ ਸਾਹਮਣੇ ਫਿਰ ਉਹਨਾਂ ਨੇ 15-20 ਸ਼ਬਦ ਰੱਖੇ ਗੁਰੂ ਗ੍ਰੰਥ ਸਾਹਿਬ ਤੋਂ। ਇੱਕ ਸ਼ਬਦ ਦੀ ਗੱਲ ਕਰਦਾ, ਕਬੀਰ ਵੀ ਇਸ ਤਰ੍ਹਾਂ ਕਹਿੰਦੇ ਨੇ, ਭਾਈ ਗੁਰਦਾਸ ਵੀ ਇਸ ਤਰ੍ਹਾਂ ਕਹਿੰਦੇ ਨੇ, ਕਲਗੀਧਰ ਪਿਤਾ ਵੀ ਇਸ ਤਰ੍ਹਾਂ ਕਹਿੰਦੇ ਨੇ। ਫਿਰ ਕਹਿਣ ਲੱਗੇ, ਰਾਮਾਇਣ ਦੇ ਕਰਤਾ ਤੁਲਸੀ ਵੀ ਇਸ ਤਰ੍ਹਾਂ ਹੀ ਕਹਿੰਦੇ ਨੇ, ਬਹੁਤੇ ਮਨੁੱਖਾਂ ਦੇ ਸੰਬੰਧੀ ਪਸ਼ੂ ਨੇ, ਤੇ ਜਿਨ੍ਹਾਂ ਦੇ ਸੰਬੰਧੀ ਪਸ਼ੂ ਹੋਣਗੇ, ਉਹ ਕਿੱਥੇ ਮਨੁੱਖ ਹੋਣਗੇ? ਕਿਸ ਤਰ੍ਹਾਂ ਉਹਨਾਂ ਨੂੰ ਮਨੁੱਖ ਆਖੋਗੇ? ਸੰਬੰਧੀ ਪਸ਼ੂ ਨੇ। ਪਸ਼ੂਆਂ ਨਾਲ ਤਾਲਮੇਲ ਬੈਠਦਾ ਹੈ। ਪਸ਼ੂਆਂ ਨਾਲ ਸੰਬੰਧ ਹੈ ਸਰੂਪ ਕਰਕੇ ਨਹੀਂ, ਸੁਭਾਅ ਕਰਕੇ। ਸੁਭਾਅ ਕਰਕੇ। ਕੁੱਤੇ ਦਾ ਕੀ ਸੁਭਾਅ ਹੈ? ਕੁੱਤੇ ਨੂੰ ਕੁੱਤੇ ਨਾਲ ਹੀ ਨਫ਼ਰਤ ਹੈ, ਬਾਕੀ ਜਾਨਦਾਰਾਂ ਨਾਲ ਇਤਨੀ ਨਫ਼ਰਤ ਨਹੀਂ ਹੈ। ਕੁੱਤੇ ਨੂੰ ਕੁੱਤੇ ਨਾਲ ਨਫ਼ਰਤ ਹੈ। ਬੰਦੇ ਨੂੰ ਬੰਦੇ ਨਾਲ ਹੀ ਨਫ਼ਰਤ ਹੋਵੇ, ਕੂਕਰ ਸੁਭਾਅ ਹੈ, ਕੁੱਤਾ ਸੁਭਾਅ ਹੈ, ਗੁਸਤਾਖੀ ਮਾਫ਼। ਜਿਹੜੇ ਵਿਚਾਰ ਬੰਦੇ ਨੂੰ ਬੰਦੇ ਤੋਂ ਦੂਰ ਕਰਦੇ ਨੇ, ਉਹ ਵਿਚਾਰ ਬੰਦੇ ਨੂੰ ਰੱਬ ਤੋਂ ਵੀ ਦੂਰ ਕਰਨਗੇ। ਜਿਹੜੇ ਵਿਚਾਰ ਮਨੁੱਖ ਨੂੰ ਮਨੁੱਖ ਦੇ ਨੇੜੇ ਨਹੀਂ ਲਿਆ ਰਹੇ, ਉਹ ਵਿਚਾਰ ਮਨੁੱਖ ਨੂੰ ਪਰਮਾਤਮਾ ਦੇ ਨੇੜੇ ਵੀ ਨਹੀਂ ਲਿਆਣਗੇ। ਮਜ਼ਹਬ ਦੀ ਦੀਵਾਰ, ਜ਼ਾਤ ਪਾਤ ਦੀ ਦੀਵਾਰ, ਮੁਲਕ ਦੀ ਦੀਵਾਰ, ਭਾਸ਼ਾ ਦੀ ਦੀਵਾਰ, ਇਤਨੀਆਂ ਦੀਵਾਰਾਂ ਨੇ, ਬੰਦੇ ਦਾ ਬੰਦੇ ਨਾਲ ਮਿਲਣਾ ਹੀ ਬੜਾ ਔਖਾ ਹੈ, ਕਠਿਨ ਹੋਇਆ ਪਿਆ। ਸੰਤ ਉਸ ਨੂੰ ਕਹਿੰਦੇ ਨੇ ਜੋ ਇਹ ਸਾਰੀਆਂ ਦੀਵਾਰਾਂ ਗਿਰਾ ਦਿੰਦਾ ਹੈ, ਨਿਰਪੱਖ ਹੋ ਜਾਂਦਾ ਹੈ, ਸਮਦ੍ਰਿਸ਼ਟ ਹੋ ਜਾਂਦਾ ਹੈ। ਕੁੱਤਾ ਕੁੱਤੇ ਨੂੰ ਪਸੰਦ ਨਹੀਂ ਕਰਦਾ, ਹਾਲਾਂਕਿ ਹੈਰਾਨਗੀ ਦੀ ਗੱਲ ਹੈ, ਉਹ ਸਵੈਮ ਕੁੱਤਾ ਹੈ। ਮਨੁੱਖ ਨੂੰ ਮਨੁੱਖ ਹੀ ਨਾ ਚੰਗੇ ਲੱਗਣ, ਮਨੁੱਖ ਮਨੁੱਖਤਾ ਦੇ ਪ੍ਰਤੀ ਘਿਰਣਾ ਨਾਲ ਭਰਿਆ ਹੋਵੇ, ਕਿਉਂਕਿ ਜ਼ਾਤ ਨਹੀਂ ਮੇਲ ਖਾਂਦੀ, ਮਜ਼ਹਬ ਮੇਲ ਨਹੀਂ ਖਾਂਦਾ, ਮੁਲਕ ਨਹੀਂ ਮੇਲ ਖਾਂਦਾ, ਭਾਸ਼ਾ ਨਹੀਂ ਮੇਲ ਖਾਂਦੀ। ਕਦੀ ਬਗੌਰ ਮੁਤਾਲਾ ਕਰਕੇ ਵੇਖੋਗੇ, ਮਨੁੱਖ ਮਨੁੱਖਾਂ ਦੇ ਤਲ ਤੇ ਨਫ਼ਰਤ ਨਾਲ ਭਰਿਆ ਹੋਇਆ ਹੈ, ਮਨੁੱਖ ਮਨੁੱਖਾਂ ਦੇ ਤਲ ਤੇ ਘਿਰਣਾ ਨਾਲ ਭਰਿਆ ਹੋਇਆ ਹੈ, ਮਨੁੱਖ ਮਨੁੱਖਾਂ ਦੇ ਤਲ ਤੇ ਵੈਰ ਨਾਲ ਭਰਿਆ ਹੈ, ਭਾਵੇਂ ਪ੍ਰਗਟ ਕਰੇ ਭਾਵੇਂ ਨਾ ਕਰੇ। ਇਹ ਕੂਕਰ ਬਿਰਤੀ ਹੈ। ਉਦਿਆਨ ਬਸਨੰ ਸੰਸਾਰੰ ਸੰਬੰਧੀ ਸੁਆਨ, ਸਿਆਲ, ਗਿੱਦੜ ਹਰ ਵਕਤ ਡਰਿਆ ਡਰਿਆ ਰਹਿੰਦਾ ਹੈ, ਹਰ ਵਕਤ ਭੈ, ਹਰ ਵਕਤ ਚਿੰਤਾ। ਮੈਂ ਉਸ ਦਿਨ ਅਰਜ਼ ਕੀਤੀ ਸੀ, ਠੀਕ ਹੈ, ਰਾਗੀ ਸਿੰਘ ਪੜ੍ਹਦੇ ਨੇ, ਕਿਸੇ ਘਰ ਮ੍ਰਿਤਕ ਕੋਈ ਹੋ ਜਾਏ, ਇਹ ਤੇ ਹੋਣਹਾਰ ਹੈ, ਪਰ ਸ਼ਬਦ ਪੜ੍ਹਦੇ ਨੇ, ਚਿੰਤਾ ਤਾ ਕੀ ਕੀਜੀਏ ਜੋ ਅਨਹੋਨੀ ਹੋਏ, ਤੇ ਮਾਹੌਲ ਦੇ ਵਿੱਚ ਇਸ ਦੇ ਅਰਥ ਇੰਜ ਪੈਦਾ ਹੁੰਦੇ ਨੇ ਵੀ ਅਨਹੋਣੀ ਹੋ ਗਈ ਇਹ ਗੱਲ।
ਕੌਣ ਦੱਸੇ ਅਨਹੋਣੀ ਥੋੜ੍ਹੀ ਹੋਈ ਹੈ, ਹੋਣੀ ਹੋਈ ਹੈ, ਅਨਹੋਣੀ ਨਹੀਂ ਹੋਈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਾ, ਅਨਹੋਣੀ ਤੇ ਹੁੰਦੀ ਨਹੀਂ, ਫਿਰ ਚਿੰਤਾ ਕਿਉਂ ਕਰਦਾ ਹੈ? ਜੋ ਕੁਝ ਵੀ ਹੋ ਗਿਆ ਹੈ, ਇਹ ਤੇ ਹੋਣਾ ਹੈ। ਤੂੰ ਬੁੱਢਾ ਹੋ ਗਿਆ ਹੈ ਤੇ ਹੋਣਾ ਸੀ, ਕਿਧਰੇ ਘਾਟਾ ਪੈ ਗਿਆ ਤੇ ਪੈਣਾ ਹੀ ਸੀ, ਕੋਈ ਚੋਟ ਲੱਗੀ ਹੈ, ਲੱਗਣੀ ਸੀ, ਇੱਜ਼ਤ ਮਿਲੀ ਹੈ, ਮਿਲਣੀ ਸੀ। ਜੈਸੇ ਦਿਨ ਹੋਇਆ ਹੈ, ਹੋਣਾ ਹੀ ਸੀ ਤੇ ਹੋਣੀ ਹੈ, ਰਾਤ ਹੋਈ ਹੈ, ਹੋਣੀ ਹੈ ਤੇ ਹੋਣੀ ਹੈ, ਅਨਹੋਣੀ ਥੋੜ੍ਹੀ ਹੈ। ਹੁਣ ਕੋਈ ਆਖੇ ਦਿਨ ਤੇ ਰਾਤ ਦੇ ਵਿੱਚ ਬਦਲ ਗਿਆ, ਅਨਹੋਣੀ ਹੋ ਗਈ। ਅਨਹੋਣੀ ਨਹੀਂ ਹੁੰਦੀ, ਨਹੀਂ, ਕਦੀ ਨਹੀਂ ਹੁੰਦੀ। ਪਰਮਾਤਮਾ ਦੀ ਦੁਨੀਆ 'ਚ ਕੁਝ ਵੀ ਅਨਹੋਣੀ ਨਹੀਂ, ਹੋਣਹਾਰ ਹੁੰਦਾ ਹੈ। ਜਦ ਦੇਖਦੇ ਹਾਂ ਤੁਸੀਂ ਸਫ਼ਰ 'ਚ ਆਉਂਦੇ, ਕਦੀ ਟ੍ਰੇਨ ਦੇ 'ਚ, ਕਦੀ ਪਲੇਨ ਦੇ 'ਚ, ਕਦੀ ਬੱਸਾਂ 'ਚ, ਕਦੀ ਕਾਰਾਂ 'ਚ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਤਨਾ ਸਫ਼ਰ ਨਾ ਕਰਿਆ ਕਰ। ਮੈਂ ਕਿਹਾ, ਇਤਨਾ ਸਫ਼ਰ ਨਾ ਕਰੀਏ, ਜਿਸ ਤਰ੍ਹਾਂ ਦੀ ਪ੍ਰਭੂ ਨੇ ਕਿਰਤ ਬਣਾਈ ਹੈ ਤੇ ਜਿਸ ਤਰ੍ਹਾਂ ਦੀ ਸੇਵਾ ਲਾਈ ਹੈ, ਉਹਦੇ 'ਚ ਤੇ ਮੈਨੂੰ ਦਿਨ ਰਾਤ ਸਫ਼ਰ ਕਰਨਾ ਪੈਂਦਾ ਹੈ, ਕਿਧਰੇ ਲੰਬੇ ਸਫ਼ਰ, ਕਿਧਰੇ ਛੋਟੇ। ਤੇ ਮੈਂ ਕਿਹਾ, ਤੁਸੀਂ ਬੜੀ ਹਮਦਰਦੀ ਨਾਲ ਕਹਿ ਰਹੇ ਹੋ, ਗੱਲ ਕੀ ਹੈ? ਕਹਿੰਦੇ ਕਿ ਤੁਹਾਨੂੰ ਪਤਾ ਨਹੀਂ, ਉਹਨਾਂ ਦਿਨਾਂ 'ਚ ਦੋ ਭਿਅੰਕਰ ਟ੍ਰੇਨਾਂ ਦੇ ਹਾਦਸੇ ਹੋਏ ਸਨ। ਇੱਕ ਤਮਿਲਨਾਡੂ ਵਿੱਚ ਹੋਇਆ ਸੀ, ਇੱਕ ਬੰਗਾਲ ਵਿੱਚ। ਤਮਿਲਨਾਡੂ ਦੇ ਵਿੱਚ ਤੇ ਪੂਰੀ ਟ੍ਰੇਨ ਹੀ ਦਰਿਆ ਦੇ ਵਿੱਚ ਗਿਰ ਗਈ ਸੀ, ਸਾਰੀ ਦੀ ਸਾਰੀ ਟ੍ਰੇਨ ਇੰਜਨ ਸਮੇਤ। ਇੰਜਨ ਪਟੜੀ ਤੋਂ ਕੀ ਉਤਰਿਆ, ਸਾਰੇ ਡੱਬੇ ਹੀ ਦਰਿਆ ਦੇ ਵਿੱਚ ਗਏ। ਔਰ ਦਰਿਆ ਬੜਾ ਲੰਬਾ ਚੌੜਾ, ਬੜਾ ਹੀ ਭਿਅੰਕਰ ਹਾਦਸਾ ਸੀ। ਇੱਕ ਹਾਦਸਾ ਬੰਗਾਲ ਦੇ ਵਿੱਚ ਹੋਇਆ। ਉਹਨਾਂ ਦਿਨਾਂ 'ਚ ਦੋ ਪਲੇਨ ਹਾਦਸੇ ਵੀ ਬੜੇ ਵੱਡੇ ਹੋ ਗਏ, ਕ੍ਰੈਸ਼ ਹੋਏ, ਇੱਕ ਅਹਿਮਦਾਬਾਦ ਦੇ ਵਿੱਚ, ਇੱਕ ਗੁਹਾਟੀ ਆਸਾਮ ਦੇ ਵਿੱਚ। ਤੇ ਰੱਬ ਦੀ ਨੇਤ, ਉਹਨਾਂ ਦਿਨਾਂ ਵਿੱਚ ਬੱਸਾਂ ਵੀ ਬਹੁਤ ਟਕਰਾਈਆਂ, ਸੁੱਤੇ ਸੀ ਅਖਬਾਰਾਂ ਦੀਆਂ ਖਬਰਾਂ। ਮੈਨੂੰ ਕਹਿੰਦੇ, ਦੇਖਦੇ ਨਹੀਂ ਪਏ ਤੁਸੀਂ? ਤੇ ਅਖਬਾਰ ਪੜ੍ਹਦੇ ਹੋ, ਤੁਹਾਨੂੰ ਪਤਾ ਹੋਣਾ ਹੈ। ਮੈਂ ਕਿਹਾ, ਪਤਾ ਹੈ। ਤਾਂ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਤਨਾ ਸਫ਼ਰ ਨਾ ਕਰਿਓ। ਮੈਂ ਕਿਹਾ, ਮਿੱਤਰਾ ਗੱਲ ਸੁਣ, 99% ਬੰਦੇ ਘਰ ਦੇ ਚ ਮਰਦੇ ਨੇ, ਕਿਧਰੇ 1% ਮਰਦੇ ਹੋਣਗੇ ਪਲੇਨ ਦੇ, ਟ੍ਰੇਨ ਦੇ ਚ, ਬੱਸਾਂ 'ਚ, 99% ਘਰ ਦੇ ਚ ਮਰਦੇ ਨੇ। ਫਿਰ ਤੂੰ ਮੈਨੂੰ ਕਹੇਂਗਾ, ਮਸਕੀਨ ਜੀ, ਘਰ ਨਹੀਂ ਜਾਣਾ ਚਾਹੀਦਾ, ਕਿਉਂਕਿ ਘਰ ਤੇ ਬੰਦਾ ਮਰ ਜਾਂਦਾ ਹੈ। 90% ਬੰਦੇ ਚਾਰਪਾਈ ਤੇ ਸੁੱਤਿਆਂ ਹੀ ਮਰ ਜਾਂਦੇ ਨੇ। ਫਿਰ ਤੂੰ ਮੈਨੂੰ ਕਹੇਂਗਾ, ਚਾਰਪਾਈ ਤੇ ਨਹੀਂ ਸੌਣਾ ਚਾਹੀਦਾ, ਕਿਉਂਕਿ ਸੁੱਤਿਆਂ ਸੁੱਤਿਆਂ ਕਈ ਮਰ ਜਾਂਦੇ ਨੇ।
ਅਜੇ ਮੈਂ ਉਸ ਨੂੰ ਕੁਝ ਹੋਰ ਕਹਿਣਾ ਸੀ, ਕਹਿਣ ਲੱਗੇ, ਇਹਨਾਂ ਗੁਣੀ ਗਿਆਨੀਆਂ ਨੂੰ ਕੋਈ ਅਕਲ ਦੇ ਹੀ ਨਾ, ਗੱਲ ਚੋਂ ਗੱਲ ਬਣਾਉਂਦੇ ਨੇ। ਮੈਂ ਕਿਹਾ, ਇਹ ਅਕਲ ਤੂੰ ਆਪਣੇ ਕੋਲ ਹੀ ਰੱਖ। ਇੰਨਾ ਭੈਭੀਤ, ਇਤਨਾ ਤੂੰ ਡਰਿਆ ਹੋਇਆ। ਤੇ ਮੈਂ ਕਿਹਾ, ਘਰ ਤੋਂ ਸੀਸਗੰਜ ਤੱਕ ਆਉਂਦਿਆਂ ਵੀ, ਆਖਰ ਤੂੰ ਆਜ਼ਾਦਪੁਰ ਤੋਂ ਆਉਣਾ ਹੈ, ਸੀਸਗੰਜ ਸਾਹਿਬ ਤੱਕ ਆਉਣਾ ਹੈ, ਔਰ ਟੂ ਵੀਲਰ ਤੇ ਆਣਾ ਹੈ, ਸਕੂਟਰ ਤੇ ਆਣਾ ਹੈ, ਮੇਰੇ ਖਿਆਲ ਤੈਨੂੰ ਵੀ ਨਹੀਂ ਆਣਾ ਚਾਹੀਦਾ। ਔਰ ਹੱਥ ਜੋੜ ਕੇ ਕਹਿਣ ਲੱਗੇ, ਇਹਨਾਂ ਗੁਣੀ ਗਿਆਨੀਆਂ ਨੂੰ ਕੋਈ ਅਕਲ ਨਾ ਦੇਵੇ। ਮੈਂ ਕਿਹਾ, ਅਕਲ ਆਪਣੇ ਕੋਲ ਰੱਖ। ਇਤਨੇ ਭੈਭੀਤ ਲੋਕ, ਇਤਨੇ ਡਰੇ ਹੋਏ। ਹੁਣ ਕੌਣ ਦੱਸੇ, ਮੌਤ ਹੋਣੀ ਹੈ, ਅਨਹੋਣੀ ਨਹੀਂ ਹੈ। ਬੁਢੇਪਾ ਹੋਣਾ, ਅਨਹੋਣਾ ਨਹੀਂ ਹੈ। ਪਰ ਹਰ ਵਕਤ ਡਰਿਆ ਹੋਇਆ, ਮੇਰੇ ਨਾਲ ਅਨਹੋਣੀ ਨਾ ਹੋ ਜਾਏ, ਅਨਹੋਣੀ ਨਾ ਹੋ ਜਾਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ, ਅੱਜ ਤੱਕ ਕਿਸੇ ਨਾਲ ਨਹੀਂ ਹੋਈ ਤੇ ਤੇਰੇ ਨਾਲ ਕੀ ਹੋਣੀ ਹੈ? ਹੋਈ ਨਹੀਂ, ਅੱਜ ਤੱਕ ਨਹੀਂ ਹੋਈ, ਹੁੰਦੀ ਹੀ ਨਹੀਂ, ਕਦੀ ਨਹੀਂ ਹੁੰਦੀ, ਕਿਸੇ ਨਾਲ ਨਹੀਂ ਹੁੰਦੀ। ਤੋ ਇਹ ਸੰਬੰਧੀ ਅੰਦਰ ਬਣਿਆ ਹੋਇਆ ਗਿੱਦੜ, ਸੁਆਨ, ਸਿਆਲ, ਖਰੇ, ਖਰੇ ਖੋਤਾ। ਇਹ ਤੀਜਾ ਸੰਬੰਧੀ ਖੋਤਾ, ਭਗਤ ਕਬੀਰ ਨੇ ਵੀ ਗਿਣੇ ਨੇ। ਤੇਰੇ ਸੰਬੰਧੀ ਬੈਲ ਨੇ, ਭੈਂਸੇ ਨੇ, ਹਾਥੀ ਨੇ, ਸੱਪ ਨੇ, ਡੱਡੂ ਨੇ, ਕੌਵੇ ਨੇ। ਪੰਜ ਸੱਤ ਸ਼ਬਦਾਂ ਦੇ ਵਿੱਚ ਭਗਤ ਕਬੀਰ ਨੇ ਤੇ ਗਿਣਤੀ ਕਰ ਲਈ, ਹੈਰਾਨਗੀ। ਇਹ ਤੇਰੇ ਸੰਬੰਧੀ ਨੇ, ਤੇਰਾ ਸੁਭਾਅ ਮੇਲ ਖਾਂਦਾ ਹੈ। ਕੌਆ ਕਹਾਂ ਕਪੂਰ ਚਰਾਏ, ਕੌਆ ਕੈਂ ਕੈਂ ਕਰਦਾ ਹੈ, ਕੁਰਖਤ ਬੋਲਦਾ ਹੈ, ਉਹਦਾ ਬੋਲਣਾ ਚੰਗਾ ਨਹੀਂ ਲੱਗਦਾ। ਤੇ ਜਿਸ ਬੰਦੇ ਦੇ ਬੋਲ ਦੂਜੇ ਨੂੰ ਚੋਟ ਪਹੁੰਚਾਵਣ, ਚੰਗੇ ਨਾ ਲੱਗਣ, ਕਬੀਰ ਕਹਿੰਦੇ ਨੇ, ਜ਼ਰੂਰ ਇਹ ਕੌਆ ਹੈ, ਇਹਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ, ਇਹਦਾ ਸੁਭਾਅ ਕੌਵੇ ਨਾਲ ਮਿਲਦਾ ਹੈ। ਤੇ ਕੌਆ ਕਹਾਂ ਕਪੂਰ ਚਰਾਏ, ਕੌਵੇ ਦੇ ਮੂੰਹ ਦੇ ਵਿੱਚ ਹਰ ਵਕਤ ਗੰਦਗੀ ਆਉਂਦੀ ਹੈ, ਕੋਈ ਚੰਗੀ ਚੀਜ਼ ਨਹੀਂ ਆਉਂਦੀ, ਕਪੂਰ ਨਹੀਂ ਹੋਵੇਗਾ ਉਹਦੇ ਮੂੰਹ ਦੇ ਵਿੱਚ, ਗੰਦਗੀ ਹੋਵੇਗੀ। ਤੇ ਜਿਹਦੀਆਂ ਗੱਲਾਂ ਹਰ ਵਕਤ ਗੰਦੀਆਂ, ਮੂੰਹ ਚੋਂ ਗਾਲ ਕੱਢ ਕੇ, ਗਾਲੀ ਜੋ ਹੈ ਕੱਢ ਕੇ ਫਿਰ ਗੱਲ ਕਰਦਾ ਹੈ। ਕਈਆਂ ਦਾ ਸੁਭਾਅ, ਦੋ ਗਾਲੀਆਂ ਪਹਿਲੇ ਕੱਢਣਗੇ, ਫਿਰ ਗੱਲ ਕਰਨਗੇ। ਤੋ ਇੱਥੇ ਕਬੀਰ ਕਹਿੰਦੇ ਨੇ, ਇਹਨੂੰ ਬੰਦਾ ਕਹਿਣ ਦੀ ਕੀ ਲੋੜ ਹੈ, ਇਹਦਾ ਤੇ ਸੁਭਾਅ ਕੌਵੇ ਨਾਲ ਮਿਲਦਾ ਹੈ। ਇੰਨੀ ਮੂੰਹ ਚ ਗੰਦ। ਕੌਆ ਕਹਾਂ ਕਪੂਰ ਚਰਾਏ, कै ਬਿਸਿਅਰ ਕੋ ਦੂਧ ਪਿਆਏ। ਤੇ ਸੱਪ ਨੂੰ ਕਿਤਨਾ ਵੀ ਤੁਸੀਂ ਦੁੱਧ ਪਿਲਾਓ ਤਾਂ ਕੋਈ ਜ਼ਹਿਰ ਤਿਆਗ ਦਿੰਦਾ ਹੈ? ਕਿਤਨਾ ਵੀ ਕਿਸੇ ਨਾਲ ਅਹਿਸਾਨ ਤੇ ਪਰਉਪਕਾਰ ਕਰੋ ਤੇ ਉਹ ਜ਼ਹਿਰ ਨਾਲ ਭਰਿਆ ਰਵੇ, ਭਰਿਆ ਰਵੇ। ਕਬੀਰ ਕਹਿੰਦੇ ਨੇ, ਸੱਪ ਹੈ, ਮਨੁੱਖ ਨਹੀਂ ਹੈ।
ਸਰਪ ਹੈ। ਲੰਬੇ ਚੌੜੇ ਸ਼ਬਦ ਨੇ, ਇਸ ਵਕਤ ਇਸ ਪਾਸੇ ਮੈਂ ਨਾ ਜਾਵਾਂ। ਖਰੇ, ਖੋਤਾ। ਖੋਤਾ ਬੇਵਕੂਫੀ ਦਾ ਚਿੰਨ੍ਹ ਮੰਨਿਆ ਜਾਂਦਾ ਹੈ। ਬਹੁਤ ਪ੍ਰਾਚੀਨ ਸਮੇਂ ਤੋਂ ਭਾਰ ਬਰਦਾਰੀ ਦਾ ਕੰਮ ਇਸ ਤੋਂ ਲੈਂਦੇ ਸਨ, ਭਾਰ ਢੋਣ ਦਾ ਕੰਮ। ਪੁਰਾਣੇ ਯਾਤਰੀ ਬਹੁਤ ਸਾਰੇ ਖੋਤਿਆਂ ਤੇ, ਖੱਚਰਾਂ ਤੇ ਅਸਵਾਰ ਹੋ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣਾ ਤੇ ਸਮਾਨ ਲੱਦ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾਣਾ। ਮੈਂ ਤੇ ਕੋਈ 10-12 ਸਾਲ ਪਹਿਲੇ ਦੇਖਿਆ, ਈਰਾਨ ਦੇ ਵਿੱਚ ਗਲੀਆਂ ਗਲੀਆਂ ਦੀ ਸਾਗ ਸਬਜ਼ੀ ਤੇ ਫਰੂਟ ਵੇਚਦੇ ਨੇ ਲੋਕੀ ਖੋਤਿਆਂ ਤੇ ਲੱਦ ਕੇ। ਹੱਥ ਦੇ ਵਿੱਚ ਤਰਾਜ਼ੂ ਹੁੰਦਾ ਹੈ, ਬਸ ਗਲੀ ਗਲੀ ਦੋ ਤਿੰਨ ਖੋਤੇ ਲੱਦੇ ਨੇ ਫਲ ਨਾਲ, ਸਬਜ਼ੀਆਂ ਨਾਲ, ਵੇਚੀ ਜਾਂਦੇ ਨੇ। ਇਹ ਦੇਖਿਆ ਸੀ ਮੈਂ। ਬਹੁਤ ਪ੍ਰਾਚੀਨ ਸਮੇਂ ਤੋਂ ਭਾਰ ਬਰਦਾਰੀ ਦੇ ਕੰਮ ਇਹਨਾਂ ਤੋਂ ਲਏ ਜਾਂਦੇ ਨੇ। ਭਾਰਤ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ ਅਜੇ ਵੀ ਇਹਨਾਂ ਤੋਂ ਕੰਮ ਲਿਆ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਜਿਹੜੇ ਕਿਸੇ ਕਿਸੇ ਵਕਤ ਭਾਰ ਢੋਂਦੇ ਨੇ ਤੇ ਫਿਰ ਰਾਤ ਨੂੰ ਆਰਾਮ ਕਰਦੇ ਨੇ, ਇਹ ਅਸਲੀ ਖੋਤੇ ਨਹੀਂ ਨੇ। ਠੀਕ ਹੈ, ਇਹਨਾਂ ਦਾ ਸਰੂਪ ਖੋਤਿਆਂ ਵਰਗਾ ਹੈ, ਇਹਨਾਂ ਦਾ ਸੁਭਾਅ ਖੋਤਿਆਂ ਵਰਗਾ ਹੈ, ਇਹ ਅੰਦਰੋਂ ਬਾਹਰੋਂ ਖੋਤੇ ਨੇ, ਪਰ ਇੱਕ ਹੋਰ ਖੋਤੇ ਨੇ, ਬਾਹਰੋਂ ਮਨੁੱਖ ਦਿਖਾਈ ਦਿੰਦੇ ਨੇ, ਅੰਦਰੋਂ ਕਈ ਖੋਤੇ ਅੰਦਰ ਪਾਲ ਕੇ ਰੱਖੇ ਨੇ। ਨਾਨਕ ਤੇ ਨਰ ਅਸਲ ਖਰ, ਜੋ ਬਿਨ ਗੁਣ ਗਰਬ ਕਰੰਤ। ਸ਼ਲੋਕ ਵਾਰਾਂ ਤੋਂ ਵਧੀਕ। ਅਸਲੀ ਖੋਤੇ ਨੇ, ਹਰ ਵਕਤ ਹੰਕਾਰ ਦੀ ਪੰਡ ਚੁੱਕੀ ਹੋਈ ਹੈ, ਮੈਂ ਹਾਂ, ਮੈਂ ਹਾਂ, ਇਹ ਪੰਡ ਚੁੱਕੀ ਹੋਈ ਹੈ, ਇਸੇ ਥੱਲੇ ਹੀ ਦਬੇ ਹੋਏ ਨੇ। ਮੁਆਵਜ਼ਾ ਵੀ ਕੁਛ ਨਹੀਂ ਮਿਲਦਾ, ਮੁਫਤ ਚੁੱਕੀ ਫਿਰਦੇ ਨੇ, ਅਸਲੀ ਖੋਤੇ ਨੇ। ਔਰ ਗਜ਼ਬ ਦੀ ਗੱਲ, ਭਾਰ ਦਿਖਾਈ ਦੇਂਦਾ ਹੋਵੇ, ਮਹਿਸੂਸ ਵੀ ਨਹੀਂ ਹੁੰਦਾ। ਖੋਤੇ ਨੂੰ ਕਈ ਦਫਾ ਜ਼ਿਆਦਾ ਬੋਝ ਹੋਵੇ, ਮਹਿਸੂਸ ਹੁੰਦਾ ਹੈ, ਥੱਕਦਾ ਹੈ।
ਤੇ ਵੀਰੋ, ਅੱਜ ਦੀ ਕਥਾ 'ਚ ਆਪਾਂ ਦੇਖਿਆ ਕਿ ਸੰਤ ਸਿੰਘ ਮਸਕੀਨ ਜੀ ਕਿੱਡਾ ਖੂਬਸੂਰਤ ਅੰਦਾਜ਼ ਨਾਲ ਦੱਸਦੇ ਪਏ ਆ ਕਿ ਕੁਛ ਲੋਕ, ਕੁਛ ਮਨੁੱਖ, ਕੁਛ ਇਨਸਾਨ, ਉਹਨਾਂ ਦੇ ਦਿਲ ਇੰਨੇ ਕਠੋਰ ਹੋ ਗਏ ਨੇ ਕਿ ਉਹ ਕਿਸੇ ਉੱਤੇ ਰਹਿਮ ਨਹੀਂ ਕਰਦੇ। ਉਹਨਾਂ ਦੀ ਜ਼ਿੰਦਗੀ ਸੇਮ ਪਸ਼ੂਆਂ ਤਰ੍ਹਾਂ, ਪਰਿੰਦਿਆਂ ਤਰ੍ਹਾਂ ਹੈ। ਉਹ ਜਿਸ ਤਰ੍ਹਾਂ ਪਰਿੰਦਿਆਂ ਨੂੰ ਕਿਸੇ ਚੀਜ਼ ਦੀ ਜਾਂ ਪਸ਼ੂਆਂ ਨੂੰ ਕਿਸੇ ਚੀਜ਼ ਦੀ ਅਕਲ, ਸਮਝ, ਸੂਝ ਬੂਝ ਨਹੀਂ ਹੈ, ਸਿਰਫ ਉਹਨਾਂ ਦਾ ਮਕਸਦ ਖਾਣਾ ਪੀਣਾ ਹੈ ਤੇ ਜੇ ਕੋਈ ਉਹਨਾਂ ਕੋਲ ਅੱਗੇ ਆ ਜਾਏ ਤੇ ਉਹਨਾਂ ਨੇ ਉਹਨੂੰ ਹਿੱਟ ਕਰ ਦੇਣਾ, ਮਾਰ ਦੇਣਾ ਹੁੰਦਾ ਵਾ। ਤੇ ਵੀਰੋ, ਸੇਮ ਕੁਛ ਇਨਸਾਨ ਇਸ ਤਰ੍ਹਾਂ ਹੀ ਅੰਧੇਰੇ ਦੇ ਵਿੱਚ ਆਪਣੀ ਜ਼ਿੰਦਗੀ ਗੁਜ਼ਾਰਦੇ ਪਏ ਆ। ਉਹਨਾਂ ਦਾ ਮਕਸਦ ਵੀ ਸਿਰਫ ਖਾ ਪੀ ਲیا تے انساناں اتے ظلم کرنا، زیادتی کرنا۔ ایڈے کٹھور ہیگے کہ کسے نال جسلے زیادتی کردے تے اوہناں دے دل دے وچ ذرا جنا وی رحم نہیں ہوندا ویرو، بہت سخت دل ہو چکے ہے۔ تے ਸੰਤ ਮਸਕੀਨ ਜੀ ਦੱਸਦੇ ਨੇ ਕਿ ਉਹ ਮਨੁੱਖ ਨਾ ਬਣੋ ਜਾਂ ਉਸ ਤਰ੍ਹਾਂ ਦੇ ਇਨਸਾਨ ਨਾ ਬਣੋ ਕਿ ਜਿਹੜੇ ਬੜੇ ਕਠੋਰ ਆ, ਬਲਕਿ ਆਪਣੇ ਅੰਦਰ ਰੋਸ਼ਨੀ ਪੈਦਾ ਕਰੋ। ਅੱਲਾਹ ਪਾਕ ਦੀ ਜ਼ਾਤ ਦਾ, ਵਾਹਿਗੁਰੂ ਦਾ ਜਿਹੜੇ ਦਿੱਤੇ ਹੋਏ ਅਹਿਕਾਮਾਤ, ਉਹਨਾਂ ਉੱਤੇ ਚੱਲੋ ਤੇ ਨੇਕ ਇਨਸਾਨ ਜਿਹੜੇ ਅੱਲਾਹ ਦੇ, ਉਹਨਾਂ ਵਿੱਚ ਸ਼ਾਮਲ ਹੋਵੋ, ਉਂਝ ਦੇ ਬਣੋ। ਇਨਸਾਨਾਂ ਉੱਤੇ ਰਹਿਮ ਕਰੋ, ਉਹਨਾਂ ਦੀ ਮੁਸ਼ਕਲਾਤ ਨੂੰ ਆਸਾਨ ਕਰਨ ਦੀ ਕੋਸ਼ਿਸ਼ ਕਰੋ। ਇਸ ਕਰਕੇ ਉਹ ਕਹਿੰਦੇ ਨੇ ਕਿ ਆਪਣੇ ਆਪ ਨੂੰ ਜਾਨਵਰਾਂ ਤਰ੍ਹਾਂ, ਪਸ਼ੂਆਂ ਤਰ੍ਹਾਂ ਨਾ ਬਣਾਓ, ਬਲਕਿ ਨੇਕ ਇਨਸਾਨਾਂ ਤਰ੍ਹਾਂ ਬਣਾਓ, ਆਪਣੇ ਅੰਦਰ ਰੋਸ਼ਨੀ ਪੈਦਾ ਕਰੋ। ਬਹੁਤ ਸ਼ਾਨਦਾਰ ਕਥਾ ਸੀ ਵੀਰੋ। ਤੁਸੀਂ ਦੱਸੋ ਕਿ ਤੁਹਾਨੂੰ ਸਾਡੀ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ। ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।